ਤੁਹਾਡਾ ਕੀ ਨਾਮ ਹੈ ਜੀ ਮੇਰਾ ਨਾਮ ਰਮੇਸ਼ ਗਰਗ ਹੈ ਮੈਂ ਇਥੇ ટ્રਸਟੀ ਹਾਂ ਸ਼੍ਰੀ ਡੰਡੀ ਸਵਾਮੀ ਗੋ ਲੋਕ ਧਾਮ ਸਰ ਰਾਮ ਮੰਦਰ ਦਾ ਨਿਰਮਾਣ ਹੋ ਰਿਹਾ ਜੀ ਲਗਭਗ ਤਕਰੀਬਨ ਤਕਰੀਬਨ ਤਿਆਰ ਹੈ ਕਿੰਨੇ ਸਮੇਂ ਦੇ ਵਿੱਚ ਤਿਆਰ ਹੋ ਜਾਊ ਕਿੰਨੇ ਸਮੇਂ ਤੋਂ ਜਿਹੜੀ ਤਿਆਰੀ ਚੱਲਦੀ ਹੈ ਜਿਹੜਾ ਸਾਡੇ ਗਊਸ਼ਾਲਾ ਚ ਤਿਆਰ ਹੋ ਰਿਹਾ ਜੀ ਇਹਨੂੰ 5 ਸਾਲ ਹੋ ਗਏ ਬੰਦੇ ਨੂੰ ਹੋ ਸਕਦਾ 6 ਮਹੀਨੇ ਚ ਅਗਲੇ ਵਿੱਚ ਤਿਆਰ ਹੋ ਜਾਏਗਾ ਔਰ ਇਹ ਨਾਗਰ ਸ਼ੈਲੀ ਦੇ ਸਾਹਮਣੇ ਬਣ ਰਿਹਾ ਪ੍ਰਾਚੀਨ ਨਾਗਰ ਸ਼ੈਲੀ ਹੈ ਉਹਦੇ ਤਰੀਕੇ ਨਾਲ ਜੇ ਤਿਆਰ ਹੋ ਰਿਹਾ ਹੈ ਉਸ ਇਹਦੇ ਚ ਕੋਈ ਵੀ ਲੋਹਾ ਯੂਜ਼ ਨਹੀਂ ਕੀਤਾ ਗਿਆ ਤੇ ਇਹ ਮੇਲ ਫੀਮੇਲ ਲੋਕ ਸਿਸਟਮ ਦੇ ਨਾਲ ਬਣਾਇਆ ਗਿਆ ਹੈ ਸਾਰੇ ਪਿੱਲਰ ਇਦਾਂ ਹੀ ਖੜੇ ਕੀਤੇ ਆ ਔਰ ਇਹਦੀ ਲਾਈਫ ਘੱਟੋ ਘੱਟ ਹਜ਼ਾਰ ਸਾਲ ਹੁੰਦੀ ਹੈ ਇਹ ਪੱਥਰ ਕਿੱਥੋਂ ਆਉਂਦਾ ਹੈ ਇਹ ਪੱਥਰ ਸਾਰਾ ਰਾਜਸਥਾਨ ਤੋਂ ਆਇਆ ਹੈ ਤੇ ਸਾਰੇ 25 30 ਕਾਰੀਗਰਾਂ ਨੂੰ ਪੰਜ ਸਾਲ ਹੋ ਗਏ ਲੱਗੇਆਂ ਨੂੰ ਲਗਾਤਾਰ ਇਹ ਕੰਮ ਕਰ ਰਹੇ ਹੋ ਔਰ ਉੱਥੋਂ ਤਿਆਰ ਹੋ ਕੇ ਆ ਰਿਹਾ ਰਾਜਸਥਾਨ ਤੋਂ ਇਹ ਸਰ ਕਹਿੰਦੇ ਬਿਲਕੁਲ ਵੀ ਸਰੀਆ ਦੇ ਜਿਹੜਾ ਵਰਤੇ ਨਹੀਂ ਗਿਆ। ਹਾਂ ਇਹਦੇ ਵਿੱਚ ਕੋਈ ਕਿਸੇ ਤਰੀਕੇ ਦਾ ਵੀ ਲੋਹਾ ਨਹੀਂ ਵਰਤਿਆ ਗਿਆ। ਤਾਂ ਇਹ ਲੋਕ ਸਿਸਟਮ ਜਿਹੜਾ ਮੇਲ ਫੀਮੇਲ ਕਹਿੰਦੇ ਹਨ ਨਾ ਉਹ ਸਿਸਟਮ ਨਾਲ ਤਿਆਰ ਕੀਤਾ ਗਿਆ। ਸਰ ਕਹਾਂ ਜਾ ਸਕਦਾ राम ਮੰਦਰ ਦੀ ਤਰਜ਼ ਤੇ ਲੁਧਿਆਣਾ ਦੇ ਵਿੱਚ ਆ ਰਾਮ ਮੰਦਰ ਜਿਹੜਾ ਬਣਨ ਜਾ ਰਿਹਾ ਤੇ ਲੁਧਿਆਣਾ ਵਾਸੀਆਂ ਨੂੰ 6 ਮਹੀਨਿਆਂ ਦੇ ਵਿੱਚ ਇੱਥੇ ਆ ਕੇ ਦਰਸ਼ਨ ਕਰ ਸਕਦੇ। ਇਹ ਜੀ ਰਾਮ ਮੰਦਰ ਤੋਂ ਪਹਿਲਾਂ ਦਾ ਸ਼ੁਰੂ ਹੋਇਆ ਹੋਇਆ ਹੈ। ਤੇ ਹੁਣ ਉਸ ਤੋਂ ਬਾਅਦ ਖਤਮ ਹੋ ਜਾਏਗਾ ਪਰ ਲੋਕੀ ਉਸ ਵਰਗ ਹੈ ਹੀ ਕਾਪੀ ਲੱਗਦੀ ਹੈ ਜਿਵੇਂ ਰਾਮ ਮੰਦਰ ਬਣਿਆ ਹੋਇਆ। ਲੋਕੀ ਇੱਥੇ ਆ ਕੇ ਦਰਸ਼ਨ ਕਰ ਸਕਦੇ ਆ ਪ੍ਰਭੂ ਕੇ ਅਸੀਂ ਦੇਖਿਆ ਜੀ ਵੱਡੀ ਗਿਣਤੀ ਚ ਲੋਕ ਆਉਂਦੇ ਨੇ ਆਪਣੀਆਂ ਜਿਹੜੀਆਂ ਨੇ ਇੱਥੇ ਮੂਵੀ ਜਾਂ ਜਿਹੜੀਆਂ ਨੇ ਪਿਕਚਰਾਇਜ਼ੇਸ਼ਨ ਵਗੈਰਾ ਕਰਦੇ ਨੇ ਉਹ ਅਸੀਂ ਹਾਂ ਕਿਉਂਕਿ ਲੁੱਕ ਇਹਦੀ ਬਿਲਕੁਲ ਰਾਮ ਮੰਦਰ ਜੈਸੀ ਹੈ ਤੇ ਲੋਕਾਂ ਨੂੰ ਮਹਿਸੂਸ ਹੋ ਰਿਹਾ ਹੈ ਕਿ ਅਸੀਂ ਅਯੁੱਧੇ 'ਚ ਹੀ ਖੜੇ ਆ ਕਿਉਂਕਿ ਇੱਥੇ ਗਊਸ਼ਾਲਾ ਵੀ ਹੈ ਨਾਲ ਗਊਆਂ ਦਾ ਦਾਨ ਕਰਕੇ ਗਊਆਂ ਨੂੰ ਤੇ ਪੁੰਨ ਦੇ ਭਾਗੀ ਬੰਦੇ ਆ ਸਾਰੇ ਐਂਡ ਸਰ ਸਰ ਇਸ ਤੋਂ ਇਲਾਵਾ ਨਾਲ ਅਗਰ ਗੱਲ ਕਰੀਏ ਤਾਂ ਅਸੀਂ ਹਵਨ ਦੀ ਇੱਥੇ 18 ਤਰੀਕ ਤੋਂ 22 ਤਰੀਕ ਤੱਕ ਰਾਮ ਮੰਦਰ ਦੇ ਉਪਲਖ ਸਿਚ ਕਿਉਂਕਿ 500 ਸਾਲ ਬਾਅਦ ਰਾਮ ਮੰਦਰ ਤਿਆਰ ਹੋ ਰਿਹਾ ਜਿਹੜਾ ਅਯੁੱਧਿਆ ਚ ਉਹਦੇ ਕਾਰਨ ਇੱਥੇ ਅਸੀਂ ਹਵਨ ਕਰ ਰਹੇ ਹਾਂ 31 ਕੁੰਡ ਬਣਾਏ ਆ ਜਿਹੜੇ ਕਿ 31 ਪਰਿਵਾਰ ਰੋਜ਼ ਨਵੇਂ ਇੱਥੇ ਹਵਨ ਕਰਨਗੇ ਔਰ ਇੱਕ ਕੁੰਡ 24 ਘੰਟੇ ਲਗਾਤਾਰ ਚੱਲਦਾ ਰਹੂਗਾ ਜਿਹੜਾ ਕਿ 101 ਘੰਟੇ ਪੂਰਾ ਕਰੇਗਾ ਉਹ ਵੱਡਾ ਕੁੰਡ ਹੋਏਗਾ ਉਹ ਬੜਾ ਕੁੰਡ ਹੋਏਗਾ ਸਭ ਤੋਂ ਸਰ ਲੋਕਾਂ ਨੂੰ ਜਦੋਂ ਆਉਣਗੇ ਲੋਕ ਕਹਿੰਦੇ ਕਿ ਜਿਹੜੀ ਆ ਮਿੱਟੀ ਜਿਹੜੀ ਆ ਅਯੁੱਧਿਆ ਤੋਂ ਹਾਂ ਇਹਦੀ ਮਿੱਟੀ ਜਿਹੜੀ ਆ ਨਾ ਇਹ ਰਾਜ ਕਹਿੰਦੇ ਆ ਉਹ ਅਯੁੱਧਿਆ ਤੋਂ ਲਿਆਂਦੀ ਗਈ ਆ ਔਰ ਇੱਥੇ ਜਿਹੜਾ ਪਾਣੀ ਆ ਲੈ ਕੇ ਆਂਦਾ ਵਾ ਉਸ ਦਿਨ ਚਰਨਾਮ ਦਵਾਂਗੇ ਉਹ ਜਨਕਪੁਰੀ ਤੋਂ ਆ ਰਿਹਾ ਜੀ ਸਿਤਾ ਦੇ ਮਾਇਕੇ ਤੋਂ ਔਰ ਇਹ ਤੇ ਪਹੁੰਚਕਾ ਵਾ ਰਾਮ ਸੇਤੂ ਵੀ 10 ਹਾਂ ਹਾਂ ਇੱਕ ਸਾਡੇ ਇੱਥੇ ਨਾ ਜਿਹੜਾ ਰਾਮ ਰਾਮ ਸੇਤੂ ਤੋਂ ਇੱਕ ਪੱਥਰ ਲੈ ਕੇ ਆਂਦਾ ਵਾ ਜਦੋਂ ਉਹਦੇ ਵੀ ਦਰਸ਼ਨ ਕਰਾਏ ਜਾਣਗੇ ਜਿਹੜਾ ਤੈਰਦਾ ਰਹਿੰਦਾ ਪੱਥਰ ਵਾਣੇ ਤੋਂ ਦੁੱਬਦਾਨੀ ਲਾ ਦੀਆਂ ਦਾ ਜ਼ਿਕਰ ਕੀਤਾ ਗਿਆ ਕੁਝ ਹਾਂ ਇੱਥੇ ਜਿਹੜਾ ਮੰਦਿਰ ਬਣ ਰਿਹਾ ਉਹ ਚ ਇੱਕ ਹਰੀ ਹਰ ਭਗਵਾਨ ਕੀ ਮੂਰਤੀ ਸਥਾਪਨਾ ਹੋ ਰਹੀ ਹੈ ਇੱਕ ਦੁਰਗਾ ਮਾਤਾ ਦੀ ਹੋਏਗੀ ਇੱਕ ਸ਼ਿਵਲਿੰਗ ਦਾ ਸਥਾਪਨਾ ਹੋਏਗੀ ਜੀ ਸਰ ਕਿਹੜੀ ਜਗ੍ਹਾ ਤੋਂ ਆ ਰਹੀ ਹੈ ਔਰ ਸ਼ਿਵਲਿੰਗ ਦਾ ਵੀ ਤੁਸੀਂ ਜ਼ਿਕਰ ਕੀਤਾ ਸੀ ਹਾਂ ਜਿਹੜੀਆਂ ਮੂਰਤੀਆਂ ਹੈ ਜੈਪੁਰ ਬਣ ਰਹੀਆਂ ਹਨ ਔਰ ਜਿਹੜੀ ਹਰੀ ਹਰ ਭਗਵਾਨ ਦੀ ਮੂਰਤੀ ਦੀ ਹਾਈਟ 7 ਫੁੱਟ ਹੈ ਤੇ ਜਿਹੜਾ ਸ਼ਿਵਲਿੰਗ ਹੈ ਸੈਪਟਿਕ ਇਕ ਸਟੋਨ ਹੁੰਦਾ ਉਹਦਾ ਬੰਦਿਆ ਟਰਾਂਸਪੇਰੈਂਟ ਹੁੰਦਾ ਬਿਲਕੁਲ ਬੜਾ ਰੇਅਰ ਮਿਲਦਾ ਸਰ ਲੱਗਦਾ ਕਿ ਜਿਹੜੇ ਲੋਕ ਯੋਧਿਆਂ ਨਹੀਂ ਜਾ ਪਹੁੰਚਗੇ ਉਹ ਉਦਘਾਟਨ ਦੇ ਸਮੇਂ ਉਹਨਾਂ ਲੋਕਾਂ ਨੂੰ ਉਹਨਾਂ ਲੋਕ ਹਾਂ ਜਿਹੜੇ ਲੋਕ ਯੋਧਿਆਂ ਨਹੀਂ ਜਾ ਸਕਦੇ ਜਿਦਾਂ ਕਿ ਅਸੀਂ ਵੀ ਨਹੀਂ ਜਾ ਸਕਦੇ ਅਸੀਂ ਇੱਥੇ ਹੀ ਹਵਨ ਕਰਕੇ ਪ੍ਰਭੂ ਨੂੰ ਯਾਦ ਕਰ ਰਹੇ ਹਾਂ ਤਾਂ ਕਿ ਇਹਦੀ ਖੁਸ਼ੀ ਮਨਾਵਾਂਗੇ ਇੱਥੇ ਸਰ ਸ਼ਿਵਲਿੰਗ ਕਿੰਨੇ ਫਰਦਾ ਹੋਗਾ ਸ਼ਿਵਲਿੰਗ ਹੁਣ ਇਸ ਤੇ ਮਿਲਨ ਤੇ ਡਿਪੈਂਡ ਕਰਦਾ ਹੋਇਆ ਕਿੰਨੇ ਫੁੱਟ ਦਾ ਹੋਊਗਾ ਪਰ ਬੜਾ ਸਾਈਜ਼ ਹੀ ਹੋਏਗਾ ਅੱਛਾ ਸਾਈਜ਼ ਹੋਏਗਾ ਟਰਾਂਸਪੇਰੈਂਟ ਹੁੰਦਾ ਹੈ ਬਿਲਕੁਲ ਇੱਕਦਮ ਸ਼ੀਸ਼ੇ ਦੀ ਤਰ੍ਹਾਂ ਲੁੱਕ ਦਿੰਦਾ ਹੈ